ਪਾਤਸ਼ਾਹ। ਆਓ ਆਪਾਂ ਗੱਲਬਾਤ ਕਰਦੇ ਹਾਂ ਅੱਜ ਪੰਜਾਬ ਦੀ। ਪੰਜਾਬ ਦਾ ਜਿਹੜਾ ਹਾਲਾਤ ਹੋਇਆ ਪਿਆ, ਲਾਈਵ ਚੈਟ, ਜੀ ਆਇਆਂ ਨੂੰ, ਆਪਣੀ ਪਹਿਰੇਦਾਰੀ ਦੀ ਸੁਰੱਖਿਆ। ਜੀ ਜ਼ਰੂਰ ਜੀ, ਪਾਲਣਾ ਯਾਰ। ਬਈ ਆਪਣੇ ਪੰਜਾਬ ਦੇ ਵਿੱਚ ਇਸ ਵੇਲੇ ਜੋ ਵੀ ਹਾਲਾਤ ਚੱਲਦੇ ਪਏ ਨੇ, ਬਹੁਤ ਮਾੜੇ ਚੱਲਦੇ ਪਏ ਨੇ। ਇਹ ਨਹੀਂ ਚੱਲਣੇ ਚਾਹੀਦੇ, ਕਿਉਂਕਿ ਦੋ ਚੀਜ਼ਾਂ ਬਹੁਤ ਜ਼ਿਆਦੀਆਂ ਚੱਲੀ ਜਾਂਦੀਆਂ, ਦੋ ਤਿੰਨ ਮਰਾ ਮਰਾਈ। ਇੱਕ ਤਾਂ ਗੈਂਗਸਟਰ, ਵੀ ਜਿਹੜੇ ਮੁੰਡੇ ਨੌਜਵਾਨ ਪੁਲਿਸ ਫੜ ਫੜ ਕਾਊਂਟਰ ਕਰੀ ਜਾਂਦੀ, ਬੜੀ ਮਾੜੀ ਗੱਲ ਆ। ਇਹ ਚੀਜ਼ ਸਰਕਾਰ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਸਰਕਾਰ ਇਹਦੇ 'ਤੇ ਫੀਤੀਆਂ ਲਾਉਂਦੀ। ਜਦੋਂ ਸਰਕਾਰ ਇਹਦੇ 'ਤੇ ਫੀਤੀਆਂ ਲਾਉਂਦੀ ਹੈ ਨਾ, ਤਾਂ ਇਹ ਹੋਰ ਮੁੰਡਿਆਂ ਨੂੰ ਮਾਰਦੇ ਆ। ਤੇ ਜਿਹੜੇ ਮਤਲਬ ਕੰਮ ਕਰਨ ਵਾਲਿਆਂ ਨੇ, ਸਰਕਾਰ ਉਹ ਕਰਦੀ ਨਹੀਂ। ਵੀ ਜਿਵੇਂ ਹੁਣ ਪੰਜਾਬ ਦੇ ਵਿੱਚ ਧਰਤੀਆਂ, ਪੰਜਾਬ ਦੇ ਵਿੱਚ ਸਾਡੇ ਵਧੀ ਜਾਂਦੇ ਨੇ, ਅੱਜ ਡੇਰਾਵਾਦ ਵਧੀ ਜਾਂਦਾ, ਆਪਣੇ ਸਾਹਮਣੇ ਡੇਰਾਵਾਦ ਕਿੰਨਾ ਵਧੀ ਜਾਂਦਾ। ਹੁਣ ਇਹ ਸਾਡੇ ਹੱਥ ਤੁਸੀਂ ਦੇਖ ਲਓ ਵੀ ਜਿਹੜੇ ਮੁੱਖ ਮੰਤਰੀ ਸਾਹਿਬਾਨ ਨੇ ਸਰਦਾਰ ਭਗਵੰਤ ਸਿੰਘ ਮਾਨ, ਤਾਂ ਇਸ ਪਾਸਟਰ ਦੀ ਮਦਦ ਕਰਦੇ ਰਹਿਣ ਇਹਨੂੰ ਬਚਾਉਣ ਦੀ ਖਾਤਰ, ਤਾਂ ਇਹ ਬਚਿਆ ਰਿਹਾ ਹੁਣ ਤੱਕ। ਪਰ ਕੁੱਲ ਮਿਲਾ ਕੇ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਪੰਜਾਬ ਦੇ ਵਿੱਚ। ਇਹਨਾਂ ਚੀਜ਼ਾਂ ਨੂੰ ਜਿਹੜੇ ਸਾਡੇ ਮੰਤਰੀ ਜਾਂ MLA ਜਾਂ ਮੁੱਖ ਮੰਤਰੀ, ਉਹਨਾਂ ਨੂੰ ਇਹ ਚਾਹੀਦਾ ਵੀ ਜੇ ਬਈ ਤੂੰ ਮਾੜਾ ਹੀ ਕਰੇਗਾ ਤਾਂ ਤੂੰ ਭਰੇਗਾ। ਹੁਣ ਸਰਸੇ ਵਾਲਾ ਸਾਧ ਸੀ, ਉਹਨੂੰ BJP ਨੇ ਫਸਾਇਆ ਤੇ BJP ਹੁਣ ਉਹਨੂੰ ਛੁੱਟੀਆਂ ਪਈ ਦਿੰਦੀ। ਉਹਨੂੰ BJP ਇਸ ਵੇਲੇ ਜੇਲ੍ਹਾਂ ਚੋਂ ਬਾਹਰ ਪਈ ਕੱਢਦੀ, ਛੁੱਟੀਆਂ ਪਈ ਦਉਂਦੀ। ਤਾਂ ਉਹਦੇ ਵਿੱਚ ਜਦੋਂ ਉਹਨੇ ਸਰਸੇ ਵਾਲੇ ਸਾਧ 'ਤੇ ਕੇਸ ਬਣਿਆ ਸੀ, ਕਿੰਨੇ ਜੀਅ ਮਾਰੇ ਗਏ ਸੀ, ਕਿੰਨਿਆਂ ਜੀਆਂ ਦਾ ਨੁਕਸਾਨ ਹੋਇਆ ਸੀ, ਪਤਾ ਆਪਾਂ ਨੂੰ, ਉਮਰ ਕੈਦ ਹੋਈ ਉਹਨੂੰ। ਚਲੋ ਠੀਕ ਹੈ, ਜੱਜ ਸਾਹਿਬਾਨ ਨੇ ਕੀਤੀ, ਬਹੁਤ ਬਹੁਤ ਧੰਨਵਾਦ। ਹੁਣ ਇਹ ਬਲਜਿੰਦਰ ਪਾਸਟਰ ਜਿਹੜਾ, ਇਹਨੇ ਵੀ ਤੁਸੀਂ ਦੇਖੋ ਵੀ ਕਿੱਡਾ ਇੰਤਜ਼ਾਮ ਕੀਤਾ। ਮੈਂ ਪੱਤਰਕਾਰ ਦੇ ਮੂੰਹੋਂ ਸੁਣਦੇ ਪਏ ਕਿ ਗੈਂਗਸਟਰ ਮੰਗਾਏ ਸੀ, ਬਈ ਮੈਨੂੰ ਖਤਰਾ ਹੈ ਵੀ ਉੱਥੇ ਗੋਲੀ ਚਲਵਾ ਦਿਆਂਗਾ ਤਾਂ ਖਤਰਾ ਹੋ ਜਾਏਗਾ।
ਤੇ ਸਾਨੂੰ ਸਮਝ ਨਹੀਂ ਲੱਗਦੀ ਕਿ ਤੁਹਾਨੂੰ ਰੱਬ ਨੇ ਰੋਜੀ ਰੋਟੀ ਦਿੱਤੀ ਇੰਨੀ ਵਧੀਆ, ਤੁਹਾਨੂੰ ਇਹਨਾਂ ਨੂੰ ਜਿੰਨੇ ਵੀ ਡੇਰਾਵਾਦ ਬਣੇ ਬਣੇ, ਤੁਹਾਨੂੰ ਰੱਬ ਨੇ ਰੋਟੀ ਦਿੱਤੀ ਤੇ ਤੁਸੀਂ ਰੱਬ ਦਾ ਨਾਂ ਲੈ ਕੇ, ਪ੍ਰਭੂ ਦਾ ਨਾਂ ਲੈ ਕੇ, ਤੁਸੀਂ ਯੂਸਾ ਮਸੀਹ ਦਾ ਤੇ ਆਪਦਾ ਦੋਰੀ ਫੁਲਕਾ ਚਲਾਈ ਬੈਠੇ ਤੇ ਚਲਾਈ ਰੱਖੋ, ਪਰ ਇਹ ਕੰਮ ਤਾਂ ਨਾ ਕਰੋ ਵੀ ਤੁਸੀਂ ਧੀਆਂ ਭੈਣਾਂ ਨਾਲ ਬਲਾਤਕਾਰ ਕਰੋ। ਤੁਸੀਂ ਬਲਾਤਕਾਰ ਕਰਕੇ ਇਹ ਕੰਮ ਕਰੋ, ਠੀਕ ਆ? ਬਾਕੀ ਮੈਂ ਕਰਦਾ ਗੱਲਬਾਤ। ਹੈਲੋ, ਹਾਂ ਹਾਂ ਮੰਜੂ।